ਸਤਿ ਸ਼੍ਰੀ ਅਕਾਲ, ਤੁਸੀਂ ਇਸ ਵੇਲੇ ਜੁੜ ਚੁੱਕੇ ਹੋ POLLYWOOD TODAY ਨਾਲ। ਦੋਸਤੋ, ਅਸੀਂ ਇਸ ਚੈਨਲ ਦੇ ਮਾਧਿਅਮ ਨਾਲ ਤੁਹਾਨੂੰ ਪੰਜਾਬੀ ਗੀਤ ਅਤੇ ਫਿਲਮ ਜਗਤ ਦੀਆਂ ਵੱਖ-ਵੱਖ ਝਲਕੀਆਂ ਦਿਖਾਉਂਦੇ ਰਹਿੰਦੇ ਹਾਂ। ਸੋ ਅੱਜ ਮੇਰੇ ਨਾਲ ਇੱਕ ਨਵੇਂ ਉੱਭਰਦੇ ਗੀਤਕਾਰ ਅਤੇ ਕਲਾਕਾਰ ਮੌਜੂਦ ਆ, Dharamveer Noori। ਉਹਨਾਂ ਤੋਂ ਜਾਣਾਂਗੇ ਉਹਦੇ ਇਸ ਨਵੇਂ ਗੀਤ ਬਾਰੇ ਤੇ ਪਿਛਲੀ ਜਰਨੀ ਬਾਰੇ। ਭਾਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਜੀ।
ਸਤਿ ਸ਼੍ਰੀ ਅਕਾਲ ਜੀ।
ਨਵਾਂ ਗੀਤ ਲੈ ਕੇ ਆਏ ਹੋ, ਕੀ ਕਹਿਣਾ ਚਾਹੋਗੇ? ਪਹਿਲਾਂ ਗੀਤ ਤੋਂ ਸਟਾਰਟ ਕਰਦੇ ਹਾਂ।
ਗੀਤ ਦਾ ਤੇ ਬਸ ਇੱਦਾਂ ਜੀ, ਇੰਨਾ ਪਿਆਰ ਮਿਲ ਚੁੱਕਿਆ ਹੈ, ਸਭ ਦਾ ਦਿਲੋਂ ਧੰਨਵਾਦ ਕਰਦਾ ਜੀ। ਇੰਨੀ ਉਮੀਦ ਨਹੀਂ ਸੀ ਤੁਸੀਂ ਇੱਥੇ ਤੱਕ ਪਿਆਰ ਦਿਓਗੇ ਅਤੇ ਸਭ ਦੇ ਲਈ ਦਿਲੋਂ ਰਿਸਪੈਕਟ, ਦਿਲੋਂ ਧੰਨਵਾਦ। ਹਾਂਜੀ।
ਅੱਗੇ ਦੀ ਗੱਲ ਆਪਾਂ ਬਾਅਦ ਚ ਕਰਦੇ ਹਾਂ, ਪਹਿਲਾਂ ਤੁਹਾਡੇ ਗੀਤ ਦੇ ਬਾਰੇ ਤੇ ਉਹਦੇ ਨਾਮ ਬਾਰੇ, ਸਾਰੀ ਟੀਮ ਬਾਰੇ ਥੋੜ੍ਹਾ ਜਿਹਾ ਜ਼ਰੂਰ ਦੱਸ ਦਿਓ ਸਾਡੇ ਵਿਊਅਰਸ ਨੂੰ।
ਗੀਤ ਦਾ ਇੱਦਾਂ ਸੀਗਾ ਵੀਰੇ, ਆਪਾਂ ਗੀਤ ਸਭ ਤੋਂ ਪਹਿਲਾਂ ਤਾਂ ਰਬਾਬ ਸਟੂਡੀਓ ਤੋਂ ਹੀ ਰਿਕਾਰਡ ਕਰਾਇਆ। ਆਪਣੀ ਟੀਮ ਉੱਥੇ ਹੀ, ਐਕਚੁਅਲੀ ਸਾਰੀ ਟੀਮ ਹੀ ਕ੍ਰੀਏਟ ਉੱਥੋਂ ਹੋਈ ਆ। ਉੱਥੋਂ ਪਰਵਿੰਦਰ ਭਾਅ ਜੀ ਨੂੰ ਆਪਾਂ ਪਹਿਲਾਂ ਮਿਲੇ ਸੀਗੇ, ਆਪਣੇ ਮਿਊਜ਼ਿਕ ਡਾਇਰੈਕਟਰ, ਅਤੇ ਉਹਨਾਂ ਨਾਲ ਗੱਲ ਹੁੰਦੇ ਹੁੰਦੇ ਆਪਣਾ ਪੂਰਾ ਮਿਊਜ਼ਿਕ ਜਦੋਂ ਰਿਕਾਰਡ ਹੋ ਗਿਆ, ਉਸ ਤੋਂ ਬਾਅਦ ਅਸੀਂ ਮਿਲੇ ਆਪਣੇ ਡਾਇਰੈਕਟਰ ਹਨੀ ਸੈਣੀ ਭਾਅ ਜੀ ਨੂੰ, ਅਤੇ ਉਹਨਾਂ ਤੋਂ ਬਾਅਦ ਐਡੀਟਰ ਭਾਅ ਜੀ ਨੂੰ ਮਿਲੇ ਆਪਣੇ ਗਗਨ ਭਾਅ ਜੀ। ਉਹਨਾਂ ਨਾਲ ਆਪਣਾ ਪੂਰਾ ਮਤਲਬ ਵਧੀਆ ਇੱਕ ਪਿਆਰ ਪੈ ਗਿਆ ਸੀਗਾ ਅਤੇ ਪੂਰਾ ਆਪਾਂ ਨੇ ਟੀਮ ਨੇ ਪੂਰਾ ਕੰਮ ਕੀਤਾ, ਇੱਕ ਵਧੀਆ ਕੰਸੈਪਟ ਤਿਆਰ ਕੀਤਾ ਇਸ ਚੀਜ਼ 'ਤੇ। ਅਸੀਂ ਮਤਲਬ ਬਰੀਕੀ ਵਿੱਚ ਗਏ, ਥੋੜ੍ਹਾ ਗਾਣੇ ਦੀ ਲਾਈਨਾਂ ਨੂੰ ਚੰਗੀ ਤਰ੍ਹਾਂ ਸਮਝਿਆ ਅਤੇ ਉਹਦੇ ਵਿੱਚ ਕਿਹੜੀ ਚੀਜ਼ ਸਭ ਤੋਂ ਜ਼ਿਆਦਾ ਵਧੀਆ ਫਿੱਟ ਬੈਠੂਗੀ, ਉਸ ਚੀਜ਼ 'ਤੇ ਕੰਮ ਕੀਤਾ, ਕੰਸੈਪਟ ਤਿਆਰ ਕੀਤਾ। ਇੱਕ ਮਤਲਬ ਪ੍ਰੋਪਰ ਚੀਜ਼ ਨੂੰ ਤਿਆਰ ਕਰਕੇ ਇਮੈਜੀਨੇਸ਼ਨ ਤਿਆਰ ਹੋ ਗਈ ਸੀਗੀ ਅਤੇ ਬਸ ਉਹਨੂੰ ਫਿਰ ਰਿਕਾਰਡ ਕੀਤਾ ਅਤੇ ਤੁਹਾਡੇ ਸਾਰਿਆਂ ਅੱਗੇ ਪੇਸ਼ ਕੀਤਾ।
ਅੱਛਾ, ਇੱਕ ਹੋਰ ਹੈ, ਜਦੋਂ ਇਸ ਆਪਾਂ ਇੰਡਸਟਰੀ ਦੇ ਵੱਲ ਆਪਣਾ ਕਦਮ ਵਧਾਉਂਦੇ ਹਾਂ, ਘਰਦਿਆਂ ਦੀ ਸਪੋਰਟ ਕਿੱਦਾਂ ਦੀ ਰਹੀ ਇਸ ਚੀਜ਼ ਨੂੰ?
ਘਰਦਿਆਂ ਦੀ ਫੁੱਲ ਸਪੋਰਟ ਰਹੀ ਹੈ ਜੀ। ਘਰਦਿਆਂ ਨੇ ਤਾਂ ਕਿਹਾ ਤੂੰ ਕਰ ਜੋ ਕਰਨਾ, ਅਸੀਂ ਤੇਰੇ ਨਾਲ ਹਾਂ। ਘਰਦਿਆਂ ਦੀ ਸਪੋਰਟ ਸਭ ਤੋਂ ਵੱਧ ਜ਼ਰੂਰੀ ਹੈ। ਉਹ ਨਹੀਂ ਮੈਨੂੰ ਰੋਕਦੇ, ਉਹਨਾਂ ਨੂੰ ਪਤਾ ਹੈ ਜੋ ਕਰੂਗਾ ਸਹੀ ਕਰੂਗਾ, ਕਿਉਂਕਿ ਆਪਾਂ ਕੋਈ ਮਾੜੀ ਲਾਈਨ ਦੇ ਵਿੱਚ ਨਹੀਂ ਹੈਗੇ ਜੀ, ਨਾ ਆਪਾਂ ਕੋਈ ਨਸ਼ਾ ਪੱਤਾ ਕਰਦੇ ਨਾ ਕੁਛ, ਹੈ ਨਾ ਜੀ। ਆਪਾਂ ਆਪਣਾ ਵਧੀਆ ਲਾਈਨ ਚੁਣੀ ਹੈ ਅਤੇ ਆਪਣਾ ਵਧੀਆ ਚੱਲੀ ਜਾਂਦਾ, ਘਰ ਦੇ ਨਾਲ ਨੇ ਪੂਰਾ।
ਅਤੇ ਗੱਲ ਕਰੀਏ ਜੇ ਆਪਾਂ ਨੂੰ ਕੋਈ ਨਾ ਕੋਈ ਇੱਕ ਦੋਸਤ ਮਿੱਤਰ ਇੱਦਾਂ ਦਾ ਕੋਈ ਨਾ ਕੋਈ ਆਪਣੀ ਜ਼ਿੰਦਗੀ ਦਾ ਜ਼ਰੂਰ ਹੁੰਦਾ ਜਿਹੜਾ ਆਪਾਂ ਨੂੰ ਪੁਸ਼ ਕਰਦਾ ਕਿ ਹਾਂ ਤੂੰ ਆਹ ਕੰਮ ਕਰ ਸਕਦਾ, ਕਰ ਸਕਦਾ। ਤੁਹਾਡੇ ਪਿੱਛੇ ਕਿਸ ਚੀਜ਼ ਨੂੰ ਮੰਨ ਸਕਦੇ ਆਪਾਂ?
ਮੇਰੇ ਦੋਸਤ ਨੂੰ, ਵੱਡਾ ਮਾਨ ਨਾਮ ਹੈ ਉਹਨਾਂ ਦਾ, ਅਤੇ ਮਤਲਬ ਉਹ ਹਮੇਸ਼ਾ ਬੰਦਾ ਮੇਰੇ ਨਾਲ ਖੜ੍ਹਿਆ, ਦਿਨ ਰਾਤ ਕੁਛ ਨਹੀਂ ਦੇਖਦਾ ਉਹ। ਮਤਲਬ ਜਦ ਇੱਕ ਫੋਨ ਕਰ ਦਿਉ ਵੀ ਯਾਰ ਆਹ ਚੀਜ਼ ਹੈ, ਤਾਂ ਉਹਨੇ ਆ ਜਾਣਾ ਵੀ ਕੋਈ ਚੱਕਰ ਨਹੀਂ। ਅਤੇ ਜੇ ਗਾਣੇ ਦੀ ਗੱਲ ਕਰੀਏ, ਗਾਣੇ ਦੇ ਲਈ ਤਾਂ ਭਾਅ ਜੀ ਉਹਨੇ ਮੇਰੇ ਨਾਲ ਰਾਤਾਂ ਜਾਗੀਆਂ। ਮਤਲਬ ਜਿੱਥੇ ਮੈਂ ਹੈਰਾਨ ਹੋਇਆ, ਆਪਣੀ ਮਿਹਨਤ ਕੀਤੀ ਆ, ਹੈ ਨਾ, ਵੀ ਹੁੰਦਾ ਇੱਕ ਵੀ ਯਾਰ ਇਹ ਕੰਮ ਹੋ ਗਿਆ, ਸਾਰੀ ਰਾਤ ਜਾਗਣਾ ਪੈਣਾ, ਇੱਦਾਂ ਇੱਦਾਂ ਵਰਕ ਹੋਊਗਾ ਅਤੇ ਇੱਦਾਂ ਹੋਊਗਾ। ਉਹ ਬੰਦੇ ਦਾ ਕੰਮ ਵੀ ਨਹੀਂ ਸੀ ਉਹ, ਬਟ ਤਾਂ ਵੀ ਮੇਰੇ ਨਾਲ ਜਾਗਿਆ। ਉਹਨੇ ਰਾਤਾਂ ਨੂੰ 2-2 ਵਜੇ ਫੋਨ ਕਰਕੇ ਪੁੱਛਣਾ, ਤੂੰ ਠੀਕ ਹੈ, ਠੀਕ ਹੈ, ਵਧੀਆ ਚੱਲ ਰਿਹਾ, ਹੋਇਆ ਕੁਛ ਕੋਈ? ਮੈਂ ਹਾਂ ਵੀਰ ਹੋ ਗਿਆ, ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ। ਇੱਦਾਂ ਦੀ ਯਾਰੀ ਹੈ।
ਮਤਲਬ ਅਸੀਂ ਗਾਣੇ ਦੇ ਪੋਸਟਰ ਵੀ ਲਾਏ, ਸਾਰੀ ਸਾਰੀ ਰਾਤਾਂ ਜਾਗੇ ਵੀ ਆ, ਉਹ ਨਾ ਪੋਸਟਰ ਵੀ ਨਾਲ ਲਾਉਣ ਗਿਆ, ਚੱਲ ਤੂੰ, ਮੈਂ ਜਾਊਂਗਾ, ਮੈਂ ਆਪ ਲਾਊਂਗਾ, ਤੂੰ ਪਿੱਛੇ ਰਹਿ। ਮਤਲਬ ਕਹਿ ਸਕਦੇ ਹੋ ਮੇਰੇ ਨਾਲੋਂ ਜ਼ਿਆਦਾ ਖੁਸ਼ੀ ਮੇਰੇ ਯਾਰਾਂ ਨੂੰ ਵੀ ਹੋਈ ਹੈ ਵੀ ਕੋਈ ਤਾਂ ਸਾਡੇ 'ਚੋਂ ਅੱਗੇ ਆ ਰਿਹਾ, ਕੋਈ ਕੁਛ ਕਰ ਰਿਹਾ, ਵਧੀਆ ਕਰ ਰਿਹਾ। ਇੱਦਾਂ ਨਿੰਦਣੇ ਵਾਲਾ ਕੋਈ ਨਹੀਂ ਹੈਗਾ, ਸਾਰੇ ਸਪੋਰਟ ਕਰਨੇ ਵਾਲੇ, ਬਹੁਤ ਵਧੀਆ ਬੰਦੇ ਨਾਲ ਜੁੜੇ ਹੋਏ ਆ ਮੇਰੇ। ਹਾਂਜੀ।
ਤੇ ਸਟੱਡੀ ਦੀ ਗੱਲ ਕਰੀਏ, ਸਟੱਡੀ ਕਿੱਥੋਂ ਤੱਕ ਕਰੀ ਤੁਸੀਂ?
ਸਟੱਡੀ ਵੀਰ ਜੀ ਮੇਰੀ BSc agriculture complete ਹੋ ਚੁੱਕੀ ਹੈ ਅਤੇ ਫਿਲਹਾਲ ਹੁਣ ਮੈਂ MSc microbiology ਕਰ ਰਿਹਾ ਡੋਲਫਿਨ PG college ਤੋਂ, ਚੁੰਨੀ। ਹਾਂਜੀ।
ਜਾਂ ਕਾਲਜ ਜਾਂਦੇ ਹੋਣੇ ਫਿਰ ਤਾਂ ਕਾਲਜ ਪੂਰੀ ਫੀਲਿੰਗ ਚੱਕਦੇ ਹੋਣੇ ਵੀ ਸਾਡੇ ਨਾਲ ਪੜ੍ਹਨ ਵਾਲਾ ਅੱਜ ਸਿੰਗਰ ਬਣ ਗਿਆ, ਉਹਦੇ ਬਾਰੇ ਕਿੱਦਾਂ ਐਕਸਪੀਰੀਅੰਸ ਰਹਿੰਦਾ ਉਹ?
ਨਹੀਂ, ਪਹਿਲਾਂ ਪਹਿਲਾਂ ਸਟਾਰਟਿੰਗ 'ਚ ਮਤਲਬ ਇੱਦਾਂ ਹੈ ਨਹੀਂ ਸੀਗਾ, ਜਦੋਂ ਗਾਣਾ ਰਿਲੀਜ਼ ਹੋਇਆ ਉਸ ਤੋਂ ਬਾਅਦ ਥੋੜ੍ਹਾ ਹੋਣ ਲੱਗ ਗਿਆ। ਮਤਲਬ ਦੂਰੋਂ ਕੋਈ ਕਾਲਜ 'ਚ ਐਂਟਰ ਹੁੰਦਾ, ਸਿੰਗਰ ਸਾਹਿਬ ਆ ਗਏ, ਮਤਲਬ ਸਾਰੇ ਹੀ ਪਿਆਰ ਦੇ ਨਾਲ ਮਿਲਣ ਲੱਗ ਗਏ। ਪਹਿਲਾਂ ਇੰਨਾ ਕੋਈ ਮਿਲਦਾ ਨਹੀਂ ਸੀਗਾ, ਬਟ ਹੁਣ ਸਾਰੇ ਪਿਆਰ ਨਾਲ ਮਿਲਦੇ ਆ ਵੀ ਹਾਂਜੀ ਬਾਈ ਜੀ ਕੀ ਹਾਲ ਹੈ, ਵਧੀਆ ਪਿਆਰ ਦਿੰਦੇ ਆ। ਜਦੋਂ ਏਰੀਏ 'ਚ ਲੰਘ ਕੇ ਕੋਈ ਦੂਰੋਂ ਆ ਗਿਆ, ਦੂਰੋਂ ਹੱਥ ਖੜ੍ਹਾ ਕਰ ਦਿੰਦੇ ਆ, ਨੂਰੀ ਬਾਈ ਕੀ ਹਾਲ ਨੇ, ਮਤਲਬ ਪਿਆਰ ਪਿਆਰ ਬੜਾ ਮਿਲ ਰਿਹਾ ਇਸ ਚੀਜ਼ ਤੋਂ। ਹਾਂਜੀ।
ਇੱਕ ਮੈਨੂੰ ਹੋਰ ਦੱਸਿਓ ਨੂਰੀ ਵੀਰੇ, ਇੱਕ ਜਦੋਂ ਆਪਾਂ ਇਸ ਫੀਲਡ 'ਚ ਆਉਂਦੇ ਹਾਂ, ਕੋਈ ਨਾ ਕੋਈ ਆਪਾਂ ਨੂੰ ਉਸਤਾਦ ਤਾਂ ਧਾਰਨਾ ਪੈਂਦਾ ਆ, ਕਿਉਂਕਿ ਸਾਰੀ ਚੀਜ਼ ਜਿਹੜੀ ਆ ਉਸਤਾਦ ਤੋਂ ਸਿੱਖਣੀ ਪੈਂਦੀ ਆ। ਚੀਜ਼ ਵੀ ਇੱਦਾਂ ਦੀ ਆ, ਪ੍ਰੋਪਰ ਮਿਊਜ਼ਿਕ ਦੀ ਜਾਣਕਾਰੀ ਕਿੱਥੋਂ ਲਿੱਤੀ ਤੁਸੀਂ?
ਸਰ ਐਕਚੁਅਲੀ ਸਾਡੇ ਉੱਥੇ ਚੁੰਨੀ ਅਕੈਡਮੀ ਹੈ, BS Mattu academy. ਰਿਆਜ਼ ਮੈਂ ਉੱਥੋਂ ਹੀ ਸਟਾਰਟ ਕੀਤਾ ਸੀਗਾ ਕਰਨਾ ਅਤੇ ਰਿਆਜ਼ ਮੈਂ ਆਪਣਾ ਚੰਗੀ ਤਰ੍ਹਾਂ ਕਰਦਾ ਰਹਿ ਰਿਹਾ। ਮਤਲਬ ਇੱਦਾਂ ਪ੍ਰੋਪਰ ਕਹਿ ਨਹੀਂ ਸਕਦੇ, ਮਤਲਬ ਆਪਣੇ ਆਪ ਵਿੱਚ ਪ੍ਰੋਪਰ ਚੱਲ ਰਿਹਾ, ਮੈਂ ਆਪ ਦੇ ਵਿੱਚ ਹੀ ਚੱਲ ਰਿਹਾ। ਆਪੇ ਮੇਰੇ ਲਿਰਿਕਸ ਆ ਰਹੇ, ਆਪੇ ਰਿਆਜ਼ ਜਿੰਨਾ ਮੈਂ ਸਿੱਖਿਆ ਉਸ 'ਤੇ ਹੀ ਪੂਰਾ ਕੰਮ ਕਰ ਰਿਹਾ ਰਿਆਜ਼ 'ਤੇ। ਅਤੇ ਉੱਥੇ ਹੀ ਮੈਂ ਆਪਣੇ ਰਿਆਜ਼ ਦੇ ਬੇਸ 'ਤੇ ਕੰਪੋਜੀਸ਼ਨਾਂ ਤਿਆਰ ਕਰ ਰਿਹਾ, ਕਿੱਦਾਂ ਕਿਹੜੀ ਚੀਜ਼ ਜ਼ਿਆਦਾ ਵਧੀਆ ਸੂਟੇਬਲ ਹੋਊਗੀ, ਹੈ ਨਾ। ਇੱਦਾਂ ਮੈਂ ਲੱਗਿਆ ਹੋਇਆ ਆਪਸ ਦੇ ਵਿੱਚ ਹੀ, ਆਪਣੇ ਆਪ 'ਚ ਹੀ।
ਇੱਕ ਹੋਰ ਹੁੰਦਾ ਵੀਰੇ ਵੀ ਆਪਾਂ ਨਾ ਕਿਸੇ ਨੂੰ ਸਿੰਗਰ ਨੂੰ ਜਾਂ ਕਲਾਕਾਰ ਨੂੰ, ਐਕਟਰ ਨੂੰ ਦੇਖ ਕੇ ਥੋੜ੍ਹਾ ਪ੍ਰਭਾਵਿਤ ਹੁੰਦੇ ਹਾਂ ਕਿ ਹਾਂ ਮੈਂ ਇਹਦੇ ਵਰਗਾ ਜਾਣਾ ਜਾਂ ਮੈਂ ਉਸ ਪੀਕ ਤੱਕ ਜਿਹੜਾ ਜਾਣਾ ਆ, ਕਿਸ ਸਿੰਗਰ ਨੂੰ ਆਪਾਂ ਮੰਨ ਸਕਦੇ ਹਾਂ?
ਬਾਈ ਜੀ ਇੱਕ ਹੀ ਹੈ, ਸਿੱਧੂ ਮੂਸੇਵਾਲਾ ਬਾਈ। ਹਾਂਜੀ, ਉਹਨਾਂ ਵਰਗਾ ਨਾ ਕੋਈ ਹੈ ਸੀ, ਹੈ ਨਾ, ਨਾ ਤਾਂ ਅੱਗੇ ਜਾ ਕੇ ਕੋਈ ਹੋਣਾ। ਮੈਂ ਉਹਨਾਂ ਨੂੰ ਹੀ ਆਪਣਾ Idol ਮੰਨਦਾ। ਹਾਂਜੀ।
ਅਤੇ ਹੁਣ ਗੀਤ 'ਤੇ ਤੁਹਾਡੇ ਆਉਂਦੇ ਆਪਾਂ ਵਾਪਸ, ਗੀਤ ਦੀ ਜਿਹੜੀ ਲੋਕੇਸ਼ਨ, ਸੋਰੀ ਕਿਆ ਕਹਿੰਦੇ, ਸ਼ੂਟਿੰਗ ਜਿਹੜੀ ਹੋਇਆ, ਸ਼ੂਟਿੰਗ ਦਾ ਪਾਰਟ ਕਿੱਥੇ ਰਿਹਾ ਆ?
ਸ਼ੂਟਿੰਗ ਵੀਰੇ ਆਪਣੀ ਸਟਾਰਟਿੰਗ ਮੋਹਾਲੀ ਤੋਂ ਹੋਈ ਸੀਗੀ। ਮੋਹਾਲੀ ਬਰਿਸ਼ਟਾ ਹੋ ਗਿਆ 68, ਉੱਥੋਂ ਸਟਾਰਟ ਕਰਦੇ ਆਪਾਂ 88 'ਚ ਆਏ, ਫਿਰ ਉੱਥੇ ਆਪਣੇ ਬਾਈਕ 'ਤੇ ਸ਼ੂਟ ਹੋਏ ਸੀਗੇ। ਉਸ ਤੋਂ ਬਾਅਦ ਬਾਕੀ ਦੇ ਸ਼ੂਟ ਆਪਣੇ ਚੰਡੀਗੜ੍ਹ 17 ਸੈਕਟਰ ਹੋ ਗਿਆ, 10 ਹੋ ਗਿਆ, ਸਿਡਕੋ ਹੋ ਗਿਆ, ਇੱਥੇ ਸਾਰੇ ਮੋਸਟਲੀ ਸ਼ੂਟ ਹੋਇਆ ਆਪਣਾ। ਹਾਂਜੀ।
ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਨੂਰੀ ਨੂੰ ਹੋਰ ਕਿਹੜੇ ਗੀਤਾਂ ਦੇ ਵਿੱਚ ਜਾਂ ਫਿਲਮਾਂ ਦੇ ਵਿੱਚ ਦੇਖੋਗੇ?
ਜ਼ਰੂਰ ਬਾਈ ਜੀ, ਰੱਬ ਨੇ ਬਾਂਹ ਫੜ ਕੇ ਰੱਖੀ ਤਾਂ ਜ਼ਰੂਰ ਦੇਖਾਂਗੇ। ਦੇਖਦੇ ਹਾਂ ਹੁਣ, ਮਤਲਬ ਇੱਕ ਫੀਲ ਤਾਂ ਆਉਂਦਾ ਅੰਦਰੋਂ, ਕਿਉਂਕਿ ਇੱਕ ਹੁੰਦਾ ਨਾ ਬੰਦੇ ਨੂੰ ਪਤਾ ਹੁੰਦਾ ਵੀ ਚੱਲ ਕੋਈ ਨਹੀਂ ਮੈਂ ਚੱਲ ਜੂੰਗਾ, ਇੱਕ ਹੁੰਦਾ ਵੀ ਹਾਂ ਯਾਰ ਇੰਨਾ ਚੱਲ ਜੂੰਗਾ, ਹੈ ਨਾ, ਇੱਦਾਂ ਦਾ ਫੀਲ ਤਾਂ ਹੈ। ਮਤਲਬ ਪਰਮਾਤਮਾ ਨਾਲ ਰਹਿਣ ਤਾਂ ਉਹਨਾਂ ਦਾ ਹੱਥ ਰਹੇ ਸਿਰ 'ਤੇ, ਸਭ ਕੁਛ ਹੋਊਗਾ ਵੀਰੇ। ਹਾਂਜੀ।
ਜਦੋਂ ਪਤਾ ਲੱਗਿਆ ਵੀ ਗਾਣਾ ਬਹੁਤ ਵਧੀਆ ਚੱਲ ਰਿਹਾ ਆ, ਸਾਰੇ ਪਾਸੇ ਸਪੋਰਟ ਆ ਰਹੀ ਹੈ, ਉਹ ਫੀਲ ਕਿੱਦਾਂ ਰਹੀ ਫਿਰ?
ਹਾਂ, ਫੀਲ ਤਾਂ ਵੀਰੇ ਡਿਫਰੈਂਟ ਹੀ ਸੀਗੀ, ਮਤਲਬ ਇੱਕਦਮ ਪੁਸ਼ ਜਿਹਾ ਮਿਲਿਆ। ਮਤਲਬ ਤੁਸੀਂ ਦੇਖੋ ਵੀ 3-4 ਦਿਨ ਲਗਾਤਾਰ ਮੇਰਾ ਫੋਨ ਵੱਜਦਾ ਰਿਹਾ। ਮੈਨੂੰ ਕਿੰਨੇ ਬੰਦੇ ਜਾਣਦੇ ਵੀ ਨਹੀਂ ਸੀਗੇ, ਪਤਾ ਨਹੀਂ ਕਿੱਥੋਂ ਨੰਬਰ ਨਾਲਦਿਆਂ ਤੋਂ ਲੈਂਦੇ ਸੀਗੇ, ਬਾਈ ਕੀ ਹਾਲ ਹੈ, ਮੈਂ ਇਹ ਬੋਲਦਾ, ਮੈਂ ਹਾਂਜੀ ਵੀਰੇ ਦੱਸੋ, ਤੁਹਾਨੂੰ ਬਸ ਬਾਈ ਵਧਾਈਆਂ ਦੇਣੀਆਂ ਸੀਗੀਆਂ। ਮਤਲਬ ਪਿਆਰ ਬਹੁਤ ਮਿਲ ਰਿਹਾ, ਬਹੁਤ ਵਧੀਆ ਲੱਗ ਰਿਹਾ ਯਾਰ, ਇੱਦਾਂ ਹੀ ਪਿਆਰ ਬਰਕਰਾਰ ਰਹੇ ਨਾ, ਬਹੁਤ ਚੰਗਾ ਲੱਗਦਾ। ਹਾਂਜੀ।
ਇੱਕ ਬਾਈ ਜੀ ਹੋਰ ਆ, ਤੁਹਾਡੇ ਘਲਾੜੀ 'ਤੇ ਨਾ ਅਸੀਂ ਪਹਿਲੇ ਦਿਨ ਗਏ ਸੀਗੇ, ਜਿੱਥੋਂ ਤੁਹਾਡੇ ਨਾਲ ਗੱਲ ਹੋਈ ਆ ਆਪਣੇ ਤੁਹਾਡੇ ਫਾਦਰ ਸਾਹਿਬ ਤੋਂ। ਫਾਦਰ ਸਾਹਿਬ ਦੀ ਕਿਸ ਤਰ੍ਹਾਂ ਇਸ ਚੀਜ਼ ਸਪੋਰਟ ਰਹੀ? ਕਿਉਂਕਿ ਅਸੀਂ ਦੇਖਿਆ ਨਾ ਜਦੋਂ ਉਹਨਾਂ ਨਾਲ ਗੱਲਬਾਤ ਕਰੀ ਆ ਤੇ ਸਾਡੇ ਵਰਗੇ ਹੋਰ ਕਈਆਂ ਨੂੰ ਉਹਨੇ ਦੱਸਿਆ, ਸਾਡੇ ਖੜ੍ਹੇ ਖੜ੍ਹੇ ਕਈਆਂ ਨੂੰ ਦੱਸਿਆ ਤਾ, ਤੇ ਫਾਦਰ ਸਾਹਿਬ ਲਈ ਕੀ ਕਹਿਣਾ ਚਾਹੋਗੇ?
ਫਾਦਰ ਸਾਹਿਬ ਤਾਂ ਦੇਖੋ ਪਿਓ ਤੇ ਪਿਓ ਹੁੰਦਾ, ਬੱਚੇ ਨੂੰ ਕਾਮਯਾਬ ਕਰਨ ਪਿੱਛੇ ਮਾਂ ਪਿਓ ਹੀ ਹੁੰਦੇ ਆ। ਅਤੇ ਹੁਣ ਮੇਰੇ ਉੱਥੇ ਉਹਨਾਂ ਨੇ ਸਪੈਸ਼ਲੀ ਮੇਰੇ ਚਾਚਾ ਜੀ ਅਤੇ ਫਾਦਰ ਸਾਹਿਬ ਨੇ ਉਹਨਾਂ ਨੇ ਪੋਸਟਰ ਲਗਾਇਆ ਹੋਇਆ ਦੋਨੇ ਖਿਲਾੜੀਆਂ ਦੇ। ਉਹ ਕੀ ਕਰਦੇ, ਕਸਟਮਰ ਆਉਂਦੇ ਆ, ਗੁੜ ਤਾਂ ਉਹਨਾਂ ਨੇ ਦੇਣਾ ਹੀ ਦੇਣਾ। ਉਹਨਾਂ ਕਹਿਣਾ ਆਪਣਾ ਫੋਨ ਕੱਢੋ, ਮੇਰੇ ਬੱਚੇ ਦਾ ਆਇਆ ਗਾਣਾ, ਤੁਸੀਂ ਸਾਡੇ ਬੱਚੇ ਦਾ ਗਾਣਾ ਜ਼ਰੂਰ ਸੁਣੋ ਇੱਕ ਵਾਰ ਅਤੇ ਉਹਨੂੰ ਜ਼ਰੂਰ ਲਾਈਕ ਕਰੋ। ਮਤਲਬ ਇੱਦਾਂ ਇੱਦਾਂ ਮੈਨੂੰ ਇੱਕ ਤਰ੍ਹਾਂ ਦਾ ਇੰਨਾ ਪੁਸ਼ ਤਾਂ ਫੈਮਿਲੀ ਵੱਲੋਂ ਮਿਲਿਆ ਹੋਇਆ, ਉਹ ਮੈਨੂੰ ਬਹੁਤ ਮਤਲਬ ਸਪੋਰਟ ਕਰ ਰਿਹਾ, ਉਹਨਾਂ ਦੀ ਸਪੋਰਟ ਤੋਂ ਬਿਨਾਂ ਤਾਂ ਕੁਝ ਵੀ ਨਹੀਂ। ਹਾਂਜੀ।
ਤੇ ਹੁਣ ਜਾਂਦੇ ਜਾਂਦੇ ਕੋਈ ਆਪਣੇ ਨੈਕਸਟ ਪ੍ਰੋਜੈਕਟ ਬਾਰੇ ਦੱਸਣਾ ਚਾਹੋਗੇ?
ਨੈਕਸਟ ਪ੍ਰੋਜੈਕਟ ਵੀਰੇ ਫਿਲਹਾਲ ਤਾਂ ਔਨ the ਵੇ ਹੈ, ਚੱਲ ਰਿਹਾ। ਆਪਾਂ ਹੁਣ ਜਲਦੀ ਡਮੀ ਤਿਆਰ ਕਰਕੇ 1.5 ਮਹੀਨੇ ਦੇ ਵਿੱਚ ਅਗਲਾ ਪ੍ਰੋਜੈਕਟ ਤੁਹਾਡੇ ਸਭ ਦੇ ਅੱਗੇ ਪੇਸ਼ ਕਰਾਂਗੇ। ਹਾਂਜੀ, ਜਲਦੀ ਕਰਾਂਗੇ। ਬਸ ਥੋੜ੍ਹਾ ਕਰਦੇ ਆ ਵੀ ਪਹਿਲਾਂ ਵਾਲੇ ਪ੍ਰੋਜੈਕਟ ਵਾਂਗ ਜਲਦੀ ਅਪਲੋਡ ਨਾ ਹੋਵੇ। ਇਸ ਮਤਲਬ ਤੁਹਾਨੂੰ ਦੱਸ ਦਿੰਦਾ ਮੈਂ, ਮੇਰੇ ਗਾਣਾ ਰਿਲੀਜ਼ ਹੋਣ ਤੋਂ 2 ਹਫ਼ਤੇ ਪਹਿਲਾਂ ਗਾਣਾ YouTube ਤੋਂ ਜਨਰੇਟ ਹੋ ਗਿਆ ਸੀਗਾ। ਹਾਂ, ਅਤੇ ਰਾਤ ਨੂੰ ਮੈਨੂੰ ਨਹੀਂ ਪਤਾ ਸੀਗਾ ਉੱਥੇ ਮੈਂਬਰਸ਼ਿਪ ਵਗੈਰਾ ਹੁੰਦੀ ਹੈ ਟਿਊਨਕੋਰ ਵੈਬਸਾਈਟ ਤੋਂ, ਉਹਦੇ ਵਿੱਚ 150 ਐਪ ਸਟਰੀਮਿੰਗ ਦਾ ਮਿਲਦਾ।
ਓਕੇ।
ਹਾਂਜੀ, ਉਹ ਆਟੋਮੈਟਿਕ ਗਾਣਾ ਜਨਰੇਟ ਕਰਦੇ ਉੱਥੇ ਚੜ੍ਹਾ ਦਿੰਦੇ ਆ, ਅਤੇ ਉਹਨਾਂ ਵਿੱਚੋਂ ਇੱਕ YouTube ਵੀ ਸੀਗੀ। ਅਤੇ ਮੇਰਾ 2 ਹਫ਼ਤੇ ਪਹਿਲਾਂ ਗਾਣਾ ਇੱਦਾਂ ਹੀ ਲੀਕ ਹੋ ਗਿਆ ਸੀਗਾ, YouTube 'ਤੇ ਰਿਲੀਜ਼ ਹੋ ਗਿਆ। ਅਤੇ ਮੈਨੂੰ ਰਾਤ ਨੂੰ 2 ਵਜੇ ਫੋਨ ਆਇਆ ਆਸਟ੍ਰੇਲੀਆ ਤੋਂ ਮੁੰਡੇ ਦਾ, ਭਾਅ ਜੀ ਤੁਹਾਡਾ ਗਾਣਾ ਲੀਕ ਹੋ ਗਿਆ। ਮੈਂ ਕਿਹਾ ਨਹੀਂ ਭਾਅ ਜੀ, ਹਾਲੇ ਕਿੱਥੇ ਹੋ ਗਿਆ? ਕਹਿੰਦਾ ਨਹੀਂ ਭਾਅ ਜੀ ਤੁਹਾਡਾ ਗਾਣਾ ਲੀਕ ਹੋ ਗਿਆ, ਤੁਸੀਂ ਸਰਚ ਕਰੋ।
ਓਕੇ।
ਮੈਂ YouTube 'ਤੇ ਸਰਚ ਕਰਿਆ, ਮੈਨੂੰ ਨਹੀਂ ਪਤਾ ਸੀਗਾ ਵੀ ਟਿਊਨ ਕਾ, ਮੈਨੂੰ ਸੀਗਾ ਕਿਸੇ ਨੇ ਮੇਰੇ ਨਾਲ ਖਾਰ ਏ ਕੱਢ ਲਈ ਵੀ ਪਤਾ ਨਹੀਂ ਕਿਆ ਮੇਰੇ। ਮੈਂ ਭਾਅ ਜੀ ਸੱਚ ਦੱਸਾਂ, ਮੈਂ 15-20 ਮਿੰਟ ਬੈਠਾ ਪਹਿਲਾਂ ਰੋਈ ਗਿਆ ਬੈੱਡ 'ਤੇ, ਕਿਉਂਕਿ ਮੇਰੀ ਮਿਹਨਤ ਸੀਗੀ 7-8 ਮਹੀਨੇ ਦੀ। ਮੇਰੇ ਫਾਦਰ ਸਾਹਿਬ ਵੱਲੋਂ ਮੈਨੂੰ ਪੈਸੇ ਦਿੱਤੇ ਗਏ ਸੀਗੇ, ਕਿਉਂਕਿ ਮੈਂ ਖੁਦ ਨਹੀਂ ਕਮਾਉਂਦਾ ਸੀਗਾ।
ਬਿਲਕੁਲ। ਹਾਂ।
ਮੈਨੂੰ ਇਹ ਚੀਜ਼ ਦਾ ਅਫਸੋਸ ਸੀਗਾ ਵੀ ਥੋੜ੍ਹਾ ਮਿਹਨਤ ਹੈ ਸੀ ਹੈ ਨਾ, ਇੱਦਾਂ ਚੰਗਾ ਜਿਹਾ ਨਹੀਂ ਲੱਗਿਆ। ਬਟ ਜਦੋਂ ਬਾਅਦ 'ਚ ਦੇਖਿਆ, ਪਤਾ ਲੱਗਾ ਟਿਊਨ ਕੋਰ ਵੱਲੋਂ, ਚਲੋ ਹੋ ਗਿਆ ਸੋ ਹੋ ਗਿਆ, ਪਰ ਅੱਗੇ ਲਈ ਅਕਲ ਆ ਗਈ ਥੋੜ੍ਹੀ ਜਿਹੀ ਵੀ ਕਿੱਦਾਂ ਕੰਮ ਕਰਨਾ। ਜਿਵੇਂ ਜਿਵੇਂ ਸਟੈਪ ਵੱਧਦਾ ਜਾ ਰਿਹਾ, ਅਕਲ ਵੀ ਵੱਧਦੀ ਜਾ ਰਹੀ ਹੈ ਇਸ ਲਾਈਨ 'ਚ। ਹਾਂਜੀ।
ਚਲੋ ਬਾਈ ਜੀ, ਹੁਣ ਆਹ ਗੀਤ ਦਾ ਤੁਸੀਂ ਦੋ ਕੁ ਬੋਲ ਸਾਨੂੰ ਜ਼ਰੂਰ ਸੁਣਾਇਓ, ਸਾਡੇ ਦਰਸ਼ਕਾਂ ਨੂੰ ਵੀ ਪਤਾ ਚੱਲ ਸਕੇ ਵੀ ਭਾਜੀ ਦਾ ਜਿਹੜਾ ਨਵਾਂ ਟਰੈਕ ਹੈ ਕਿੱਦਾਂ ਦਾ ਰਿਹਾ।
ਨੈਕਸਟ ਟਰੈਕ ਦੱਸਣਾ ਮੈਂ?
ਨਹੀਂ ਭਾਈ, ਜਿਹੜਾ ਹੁਣ ਤੁਸੀਂ ਕਰਿਆ ਹੈ, ਤੁਸੀਂ ਇਹਦੇ ਹੀ ਦੋ ਲਾਈਨਾਂ ਸਾਡੇ ਨਾਲ ਜ਼ਰੂਰ ਸ਼ੇਅਰ ਕਰਿਓ।
ਕਹਿੰਦੇ ਮੈਨੂੰ ਇਸ਼ਕੇ ਦੀ ਚੜੀ ਜਾਂਦੀ ਹਾਏ ਲੋਰ ਤੇਰੀ ਨੀ, ਤੈਨੂੰ ਤੇਰੇ ਕੋਲੋਂ ਖੋਹਣ ਨੂੰ ਫਿਰਾਂ, ਗੱਲ ਕਰੀਂ ਗੌਰ ਮੇਰੀ ਨੀ। ਹੋ ਤੇਰੇ ਜ਼ੁਲਫਾਂ ਦੇ ਘੇਰਿਆਂ 'ਚ ਘੁੰਮਦਾ ਰਹਾਂ, ਹੱਥ ਫੜਾਂ ਉਮਰਾਂ ਲਈ ਮੱਥਾ ਚੁੰਮਦਾ ਰਹਾਂ। ਦੁਨੀਆ ਜਹਾਨ ਦਾ ਸਵਾਦ ਮੁੱਕਿਆ, ਬਸ ਇਸ਼ਕੇ ਦੀ ਲੋਰ ਵਿੱਚ ਝੂਮਦਾ ਰਹਾਂ। ਮੈਨੂੰ ਮੋਟੀ ਮੋਟੀ ਅੱਖਾਂ ਤੇਰੀਆਂ ਨੇ ਡੰਗਿਆ, ਜਦੋਂ ਦਾ ਮੈਂ ਤੇਰੇ ਕੋਲੋਂ ਕਹਿ ਕੇ ਲੰਘਿਆ। ਦੱਸ ਜਾ ਤੂੰ ਮੈਨੂੰ ਵੀ ਬਦਾਮੀ ਰੰਗੀਏ, ਪਹਿਲੀ ਵਾਰੀ ਮੁੰਡਾ ਕਿਸੇ ਕੋਲੋਂ ਸੰਗਿਆ। ਹੋਏ ਉਂਝ ਬਹੁਤਾ ਕਿਸੇ ਨਾਲ ਫਰੈਂਕ ਨਾ ਹੋਵੇ, ਗੱਲਾਂ ਗੱਲਾਂ ਵਿੱਚ ਤੈਥੋਂ ਦਿਲ ਮੰਗਿਆ। ਉਂਝ ਬਹੁਤਾ ਕਿਸੇ ਨਾਲ ਫਰੈਂਕ ਨਾ ਹੋਵੇ, ਗੱਲਾਂ ਗੱਲਾਂ ਵਿੱਚ ਤੈਥੋਂ ਦਿਲ ਮੰਗਿਆ।
ਕਿਆ ਬਾਤ ਹੈ, ਕਿਆ ਬਾਤ ਹੈ ਜੀ। ਸੋ ਆਹ ਸਨ ਸਾਡੇ ਨਾਲ ਧਰਮਵੀਰ ਤੇ ਜਿਨ੍ਹਾਂ ਨੇ ਆਪਣੇ ਨਵੇਂ ਗੀਤ ਨੂੰ ਸਾਡੇ ਨਾਲ ਸ਼ੇਅਰ ਕੀਤਾ ਤੇ ਆਉਣ ਵਾਲੇ ਪ੍ਰੋਜੈਕਟਾਂ ਲਈ ਵੀ ਜਾਣਕਾਰੀ ਦਿੱਤੀ। ਸੋ ਅਸੀਂ ਇਸੇ ਤਰ੍ਹਾਂ ਦੇ ਹੋਰ ਨਵੇਂ ਸਿੰਗਰ ਅਤੇ ਫਿਲਮਾਂ ਨਾਲ ਤੁਹਾਡੇ ਨਾਲ ਬਣੇ ਰਹਾਂਗੇ। ਮੈਨੂੰ ਇਜਾਜ਼ਤ ਦਿਓ, ਮਨਦੀਪ ਸਿੰਘ, POLLYWOOD TODAY®.